ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਆਪਾਂ ਸ਼ਹੀਦ ਸਿੰਘਾਂ ਦੇ ਨਾਮ ਦੀ ਘਰ ਵਿੱਚ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ ਤਾਂ ਉਸ ਦੀ ਬੱਤੀ ਵਿੱਚ ਜੋ ਫੁੱਲ ਬਣਦਾ ਹੈ, ਉਸ ਤੋਂ ਆਪਾਂ ਨੂੰ ਕੀ ਸੰਕੇਤ ਮਿਲਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਜਦੋਂ ਆਪਾਂ ਘਰ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ ਤਾਂ ਜਦੋਂ ਉਸ ਦੀ ਬੱਤੀ ਵਿੱਚ ਫੁੱਲ ਬਣਦਾ ਏ ਤਾਂ ਉਹ ਇੱਕ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਦਾ ਮਤਲਬ ਹੁੰਦਾ ਹੈ ਕਿ ਸ਼ਹੀਦਾਂ ਸਿੰਘਾਂ ਦੀ ਆਪਣੇ ਤੇ ਪੂਰੀ ਕਿਰਪਾ ਹੈ, ਉਹ ਆਪਣੇ ਤੇ ਬਹੁਤ ਖੁਸ਼ ਹਨ, ਆਪਣੀ ਕੀਤੀ ਹੋਈ ਸੇਵਾ ਉਹਨਾਂ ਨੂੰ ਬਹੁਤ ਹੀ ਸੁਚਮਤਾ ਭਰੀ ਲੱਗੀ ਹੈ ਤੇ ਉਹਨਾਂ ਦਾ ਮਿਹਰ ਭਰਿਆ ਹੱਥ ਆਪਣੇ ਸਿਰ ਤੇ ਹੈ। ਸਾਧ ਸੰਗਤ ਜੀ, ਜਗਦੀ ਜੋਤ ਦੀ ਬੱਤੀ ਵਿੱਚ ਕੋਈ ਚਿਹਰਾ ਜਾਂ ਫੁੱਲ ਦਿਖਾਈ ਦੇਣਾ ਕੋਈ ਆਮ ਗੱਲ ਨਹੀਂ ਹੁੰਦੀ। ਸਾਧ ਸੰਗਤ ਜੀ, ਇਹ ਸਿਰਫ ਉਹਨਾਂ ਨੂੰ ਉਹਨਾਂ ਦੇ ਘਰਾਂ ਵਿੱਚ ਹੀ ਦਿਖਾਈ ਦਿੰਦਾ ਹੈ ਜੋ ਕਿ ਜੋਤ ਜਗਾਉਣ ਸਮੇਂ ਬੜੀ ਸੁਚਮਤਾ ਨਾਲ ਜਗਾਉਂਦੇ ਹਨ ਤੇ ਬੜੇ ਹੀ ਤਨੋਂ ਮਨੋਂ ਧਨੋਂ ਸੇਵਾ ਕਰਦੇ ਹਨ। ਸਾਧ ਸੰਗਤ ਜੀ, ਕਈ ਵਾਰ ਆਪਾਂ ਜਦੋਂ ਜੋਤ ਜਗਾਉਂਦੇ ਹਾਂ ਤਾਂ ਉਸ ਜੋਤ ਚੰਗੀ ਤਰ੍ਹਾਂ ਜਗਦੀ ਨਹੀਂ, ਉਸ ਦੀ ਬੱਤੀ ਆਪਣੇ ਆਪ ਵੱਧ ਜਾਂਦੀ ਏ ਤੇ ਘਿਓ ਵਿੱਚ ਰਹਿ ਜਾਂਦਾ ਹੈ। ਸਾਧ ਸੰਗਤ ਜੀ, ਇਸ ਲਈ ਬੇਨਤੀ ਹੈ, ਜਦੋਂ ਵੀ ਆਪਾਂ ਜੋਤ ਜਗਾਉਣੀ ਆ ਤਾਂ ਜੋਤ ਵਿੱਚ ਪਾਉਣ ਵਾਲਾ ਘਿਓ ਜਿਹੜਾ ਪੂਰੀ ਚੰਗੀ ਤਰ੍ਹਾਂ ਗਰਮ ਕਰ ਲਓ ਤਾਂ ਜੋ ਉਹ ਵਧੀਆ ਤਰੀਕੇ ਨਾਲ ਜੋਤ ਜਗ ਸਕੇ, ਬੱਤੀ ਵਧੀਆ ਜਗ ਸਕੇ। ਪਰ ਫਿਰ ਵੀ ਜੇਕਰ ਆਪਣੀ ਜੋਤ ਦੇ ਵਿੱਚ ਜੋ ਵੀ ਘਿਓ ਬਚਦਾ ਹੈ ਤਾਂ ਸਾਧ ਸੰਗਤ ਜੀ, ਆਪਣੇ ਕੋਈ ਦੁੱਖ ਤਕਲੀਫ ਹੁੰਦੀ ਹੈ ਜਾਂ ਆਪਣੇ ਘਰ ਵਿੱਚ ਕਿਸੇ ਵੀ ਜੀਅ ਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਉਹ ਜਿਹੜੀ ਆਪਾਂ ਜੋਤ ਜਗਾਉਂਦੇ ਹਾਂ ਆਪਣੇ ਘਰ ਵਿੱਚ, ਜਿਹੜਾ ਉਸ ਵਿੱਚ ਬਚਿਆ ਹੋਇਆ ਘਿਓ ਹੁੰਦਾ ਹੈ, ਸਾਧ ਸੰਗਤ ਜੀ, ਉਸ ਤਕਲੀਫ ਵਾਲੀ ਜਗ੍ਹਾ ਤੇ ਲਗਾ ਦਿਓ, ਸ਼ਹੀਦ ਸਿੰਘ ਆਪਣੀ ਕਿਰਪਾ ਨਾਲ ਉਸ ਨੂੰ ਤੰਦਰੁਸਤੀ ਬਖਸ਼ਣਗੇ। ਪਰ ਸਾਧ ਸੰਗਤ ਜੀ, ਅੱਜ ਕੱਲ੍ਹ ਕੀ ਹੈ ਕਿ ਕਈ ਗੁਰੂ ਘਰਾਂ ਵਿੱਚ ਜੋਤ ਜਗਾਈ ਹੀ ਨਹੀਂ ਜਾਂਦੀ। ਕਈ ਗੁਰਮਤਾਂ ਦੇ ਆਪਣੇ ਆਪਣੇ ਵਿਚਾਰ ਬਣ ਗਏ ਹਨ ਜੋਤ ਜਗਾਉਣ ਦੇ ਪ੍ਰਤੀ। ਪਰ ਸਾਧ ਸੰਗਤ ਜੀ, ਇਹ ਗੁਰੂ ਸਾਹਿਬਾਨਾਂ ਵੱਲੋਂ ਚਲਾਈ ਗਈ ਪੁਰਾਤਨ ਸਮੇਂ ਦੀ ਰਵਾਇਤ ਹੈ। ਇਸ ਨਾਲ ਆਪਾਂ ਕੋਈ ਵੀ ਛੇੜਛਾੜ ਨਹੀਂ ਕਰ ਸਕਦੇ, ਕਿਉਂਕਿ ਜੋ ਵੀ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਹੁਕਮ ਦਿੱਤੇ ਹਨ, ਉਹਨਾਂ ਨੇ ਬੜੇ ਸੋਚ ਵਿਚਾਰ ਕੇ ਦਿੱਤੇ ਹਨ। ਆਪਾਂ ਉਹਨਾਂ ਤੋਂ ਕੋਈ ਜ਼ਿਆਦਾ ਸਿਆਣੇ ਨਹੀਂ ਹੈਗੇ।
ਅੱਜ ਕੱਲ੍ਹ ਜਦੋਂ ਆਪਾਂ ਘਰ ਵਿੱਚ ਅਖੰਡ ਪਾਠ ਸਾਹਿਬ ਰਖਾਉਂਦੇ ਹਾਂ ਤਾਂ ਕਈ ਬਾਬਿਆਂ ਦੇ ਵੱਲੋਂ ਇਹ ਆਪਾਂ ਨੂੰ ਕਿਹਾ ਜਾਂਦਾ ਹੈ ਵੀ ਤੁਸੀਂ ਧੂਫ ਬੱਤੀ ਨਾ ਕਰੋ, ਸਾਨੂੰ ਸਾਹ ਲੈਣ ਵਿੱਚ ਦਿੱਕਤ ਹੁੰਦੀ ਏ, ਜਾਂ ਅਖੰਡ ਜੋਤ ਅਸੀਂ ਨਹੀਂ ਜਗਾਉਂਦੇ। ਪਰ ਸਾਧ ਸੰਗਤ ਜੀ, ਤੁਸੀਂ ਇਸ ਗੱਲ ਦਾ ਧਿਆਨ ਰੱਖਿਆ ਕਰੋ, ਜਦੋਂ ਵੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਜਾਂ ਮਹਾਰਾਜ ਦਾ ਪ੍ਰਕਾਸ਼ ਆਪਣੇ ਘਰੇ ਕਰਾਉਂਦੇ ਹੋ ਤਾਂ ਤੁਸੀਂ ਜੋਤ ਜ਼ਰੂਰ ਜਗਾਇਆ ਕਰੋ ਤੇ ਧੂਪ ਬੱਤੀ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਪੁਰਾਤਨ ਸਮੇਂ ਦੀਆਂ ਗੁਰੂਆਂ ਵੱਲੋਂ ਆਪਾਂ ਨੂੰ ਦਿੱਤੇ ਗਏ ਹੁਕਮ ਨੇ, ਆਪਾਂ ਇਹਨਾਂ ਦਾ ਨਿਰਾਦਰ ਨਹੀਂ ਕਰ ਸਕਦੇ। ਇਹ ਗੱਲ ਤਾਂ ਸਾਇੰਟਿਸਟ ਨੇ ਜਿਹੜੇ, ਉਹਨਾਂ ਨੇ ਵੀ ਪ੍ਰੂਫ ਕੀਤੀ ਹੈ ਕਿ ਜਦੋਂ ਦੇਸੀ ਘਿਓ ਸੜਦਾ ਹੈ ਤਾਂ ਹਜ਼ਾਰਾਂ ਨਾਲ ਆਕਸੀਜਨ ਪੈਦਾ ਹੁੰਦੀ ਹੈ। ਸਾਧ ਸੰਗਤ ਜੀ, ਜਦੋਂ ਆਪਾਂ ਵੱਡੇ ਸੰਗਤ ਹੁੰਦੀ ਹੈ, ਉੱਥੇ ਬਹੁਤ ਇਕੱਠ ਹੁੰਦਾ ਹੈ। ਜਿਵੇਂ ਗੁਰੂ ਘਰਾਂ ਵਿੱਚ ਸੰਗਤ ਹੁੰਦੀ ਹੈ ਤਾਂ ਉੱਥੇ ਬਹੁਤ ਜ਼ਿਆਦਾ ਸੰਗਤ ਦਾ ਇਕੱਠ ਹੁੰਦਾ ਹੈ, ਪਰ ਆਪਾਂ ਦੇਖਦੇ ਹਾਂ ਕਿ ਦਰਬਾਰ ਸਾਹਿਬ ਦੇ ਨੇੜੇ ਜਾਂ ਆਲੇ ਦੁਆਲੇ ਕੋਈ ਰੁੱਖ ਬੂਟਾ ਨਹੀਂ ਹੁੰਦਾ। ਤਾਂ ਸਾਧ ਸੰਗਤ ਜੀ, ਉੱਥੇ ਜਿਹੜੀ ਜੋਤ ਜਗ ਰਹੀ ਹੁੰਦੀ ਹੈ, ਉਸ ਦੇ ਵਿੱਚੋਂ ਇੰਨੀ ਪਵਿੱਤਰ ਆਕਸੀਜਨ ਪੈਦਾ ਹੁੰਦੀ ਹੈ ਜੋ ਕਿ ਵਾਤਾਵਰਨ ਵਿੱਚ ਜਿਹੜੀ ਦੂਸ਼ਿਤ ਹਵਾ ਹੁੰਦੀ ਹੈ, ਉਸ ਨੂੰ ਸਾਫ਼ ਸੁਥਰਾ ਕਰਕੇ ਸੰਗਤ ਨੂੰ ਪ੍ਰਵਾਨ ਕਰਦੀ ਏ ਤੇ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਦੀ ਹੈ, ਉਹਨਾਂ ਦੀਆਂ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਂਦੇ ਹਨ। ਕਿਉਂਕਿ ਸਾਧ ਸੰਗਤ ਜੀ, ਜਦੋਂ ਘਿਓ ਸੜਦਾ ਏ ਤਾਂ ਜਿਹੜੀ ਉਹ ਹਵਾ ਏ ਉਹ ਸਾਹ ਰਾਹੀਂ ਆਪਣੇ ਅੰਦਰ ਜਾਂਦੀ ਏ, ਤਾਂ ਆਪਣੇ ਅੰਦਰ ਜੋ ਫੇਫੜੇ ਨੇ ਉਹਨਾਂ ਨੂੰ ਕਲੀਨ ਕਰਦੀ ਏ। ਸੋ ਸਾਧ ਸੰਗਤ ਜੀ, ਇੱਕ ਇਹ ਬਹੁਤ ਵਧੀਆ ਤੇ ਸਾਫ਼ ਸੁਥਰਾ ਵਾਤਾਵਰਨ ਪ੍ਰਦਾਨ ਕਰਦੀ ਹੈ। ਇਹ ਸਨ ਕੁਝ ਬੇਨਤੀਆਂ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।